ਨੇ ਲਗੀ ਵਾ ਕਿਸ ਸੁਜ਼ਕ ਅਕਲਾ ਕੱਲਾ ਕੋ ਤਸਹੀ ਗਾ ਤੋਰੀ ਜਗਰ ਮਿਲ ਤੀ ਟਰਾਲੀ ਦਾ ਟਾਇਰ ਸਰਤੇ ਚੜਨ ਵਾਲ ਕੇ ਸੀ ਉਹਨਾਂ ਤੋਂ ਮੈਨੂੰ ਜਿਹੜੇ ਵਾਰੀ ਲਗੀ ਤੀ ਮੈਨੂੰ ਡਾਕਟਰ ਨੇ ਬਣਾ ਕੀਤਾ ਹੋਇਆ ਕਿ ਤੂੰ ਬਹੁਤ ਬਹੁਤ ਨਾ ਵੀ ਦਾ ਹੈ ਹੋ ਜੇ ਹਾਲਾਤਾਂ ਦੇ ਨਾ ਜਾ ਅਖਰ ਮੈਂ ਅਮਰ ਸਦ ਦੇ ਮੇਰੇ ਸੀਰਲ ਕਾਫੇ ਆ ਸੀ ਜਿਵਰਾ ਉਹਦਾ ਜਿਵਰਾ ਉਹਦਾ ਤੇ ਹੀ ਰੋਂਣ ਤੋੜਨ ਦਾ ਸੀ ਤੇ ਮੈਨੂੰ ਦੇਖਿਆ ਆਪ ਆ ਕੇ ਮਜ਼ਾ ਮਦੋਲ ਮਦੋਲ ਕੇ ਮੈਨੂੰ ਇਹ ਹਾਲਤ ਤੋਂ ਬਾਹਰ ਕੱਢਿਆ ਸੀਗਾ ਫਿਰ ਮੈਂ ਜਿੱਤ ਕਰਕੇ ਉੱਥੇ ਹਾਜ਼ਰ ਹੋ ਜਾ ਜੀ ਮੈਡਮ ਦੇ ਬ੍ਰਦਰ ਦੀ ਡੈਥ ਹੋਈ ਗੋਰਦਰ ਰਿਸ਼ੀ ਦੀ ਮੈਂ ਹੱਥ ਸਤਿਕਾਰ ਤੇ ਪਹੁੰਚਿਆ ਮੈਨੂੰ ਜੀ ਕਹਿੰਦੀ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਤੇ ਅਸੀਂ ਤੇ ਨੂੰ ਸੰਭਾਂਗੇ ਕਿ ਜੀ ਨਾਲ ਸੁਖਾ ਕੁਝ ਤੁੰਤ ਕਰ ਕਰਾਈ ਮੈਂ ਮੈਂ ਪਰੋ ਰੋ ਇਸ ਕਰਕੇ ਨਹੀਂ ਉੱਤੇ ਆਇਆ ਅੱਧੀ ਹੁਣ ਮੈਂ ਤਫਰੋਦ ਵੱਲ ਛੋਟ ਸੀ ਮੈਂ ਦੋ ਦਿਨ ਪਹਿਲਾਂ ਕੋਦੀ ਸੀ ਅੱਜ ਮੇਰੇ ਕੋਲ ਚਿਹਰੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਹਿਆ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਨੇ ਨਾਟਕੇ ਜਮੈਂ ਬਣਾਏ ਉਹਦੀ ਕਰਾੜੀ ਚਲਾਣਾ ਕਰ ਗਈ ਸੀ ਅੱਜ ਉਹਦੇ ਫੁੱਲ ਚੂਣਨੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਨਾ ਵੀਰੇ ਦੋ ਜਣਾ ਜਾਇਂ ਇਹ ਜਾਣਾ ਹੋਇਆ ਸ਼ਾਸ਼ੂ ਨੂੰ ਚਲੇ ਜਾਈਂ ਤਬ ਫੋਲਚੂ ਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਘਰੇ ਬੈਠਾ ਹੀ ਜੀ ਮੈਂ ਕਿੰਨੇ ਲੋਕਾਂ ਦਾ ਗੁਨਾਹਗਰ ਹੈ ਮੈਂ ਨਹੀਂ ਹੁੰਦਾ ਵਰਗਤੇ ਕਦੇ ਵੀ ਅੱਜ ਮੇਰੇ ਦਿਲ 'ਚ ਹੈ ਮੈਂ ਸੋਚ ਤ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਲਕੋਲ ਕੋ ਰਹੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਕੋਂਦਾ ਨਹੀਂ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਵੈ ਸਭ ਦੇ ਸਾਹਮਣੇ ਕਹਿਣਾ ਚਾਹਾਂ ਮੈਂ ਬਲੈਕ ਸੈਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗਿਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਕੋਲ ਬੈਠ ਸੰਸਕਾਰਾ ਤੇ ਮੈਂ ਨਹੀਂ ਆਉਂਦਾ ਕਿਉਂਕਿ ਸਾਰੇ ਹਾਲਾਤ ਹੋਰ ਖਰਾਬ ਹੋ ਜਾਂਦੀਏ ਮੇਰੇ ਗੁਰੂ ਤੇ ਹਰਪਾਲ ਜਵਾਣਾ ਜੀ ਉਹ ਚੱਲਣਾ ਕਰੀਏ ਸੀ ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਹਨ ਦੀ ਮੈਸੇਜ ਮੇਰੀ ਵੱਡੀ ਭੈਣ ਨੇ ਨੀਣਾ ਰੋਣਾ ਇਹ ਸਭ ਰੋ ਰੇ ਮੈਨੂੰ ਦੇਖ ਕੇ ਉਹਨਾਂ ਦਾ ਰੋਣ ਨਿਕਲ ਗਿਆ ਫੇਰ ਮੈਨੂੰ ਫੇਰ ਉਹਨਾਂ ਦੀ ਨੋ ਉਹਨਾਂ ਦੇ ਮਨਪਾਲਤ ਹੋਣਾਂ ਦੀ ਕਰ ਲਈ ਉਹ ਮੈਨੂੰ ਉਹ ਡੋਟ ਲੈ ਉਹ ਮੈਨੂੰ ਗੱਡੀ ਚ ਭਾ ਕੇ ਹਸਪੀਟਲ ਲੈ ਕੇ ਉੱਥੇ ਟੀਕਾ ਲਾਇਆ ਸੁੱਤਾ ਰਿਹਾ ਫਿਰ ਇਹਦਾ ਇੱਕੋ ਹੀ ਇਲਾਜ ਹੈ ਬਈ ਸੌਜੋ ਤੁਸੀਂ ਉਹਨਾਂ ਹਾਲਤ ਦੇ ਬਾਹਰ ਨਿਕਲੋ ਨੇ ਬਹੁਤ ਵਾਰੀ ਹੋ ਚੁੱਕੇ ਮੇਰੇ ਨਾਲ ਪਰ ਮੈਂ ਕਦੇ ਜਾਗ ਜਾਰ ਨਹੀਂ ਕੀਤਾ ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਲੋ ਜਾਣਦੇ ਨੇ ਸੋ ਮੈਂ ਤੋਂ ਤੋਂ ਸਭ ਤੋਂ ਮਾਵੀ ਮੈਂ ਦਾ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਈ ਕਿ ਹੋ ਰਹੀ ਦੀ ਉਹ ਲਾਜ਼ਾਰ ਦੀ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਹੋ ਉਹ ਜ਼ਬਰਦਸਤ ਰਹਿਦੀ ਉਹ انا ਦੀ ਹਾਲਤ ਦੇਖੀ ਮੈਂ ਉਸੇ ਵੇਲੇ ਇਹ ਆਉਤਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ ਮੈਂ ਦੇਖੂੰਗਾ ਲੇਕਿਨ ਹੋ ਸਕਦਾ ਇਹ ਸੈਟੀ ਬਹੁਤ ਜ਼ਬਰਦਸਤ ਥੋਮ ਹੈ ਕਰਦਿਆਂ ਨੂੰ ਜਾਂ ਉਸਤੇ ਨਾ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਪੈਦਾ ਕਰਨਾ ਨਹੀਂ ਸੀ ਚਾਹੁੰਦਾ ਮੈਂ ਕਿਵੇਂ ਕਰਕੇ ਮੈਂ ਦੁਨੀਆਂ ਤੋਂ ਮਾਫ਼ੀ ਮੈਂ ਮਾਫ਼ੀ ਭਰਦੇ ਮੈਨੂੰ ਮਾਫ਼ ਕਰਦੇ ਹੋ ਦੋਸਤੋ ਸਰਦਾਰ ਜੀ ਵੀ ਤਾਂ ਹਾਦਸੇ ਉੱਡ ਕੇ ਉਹ ਵੀ ਮੈਂ ਇਕੱਲਾ ਬਿਠਾ ਕਰ ਮੈਂ ਬਹੁਤ ਮਾਣ ਸੀ ਤੇ ਨੋ ਮੈਂ ਤੁਸੀਂ ਮੇਰੀਆਂ ਫਿਲਮਾਂ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਇੱਥੇ ਮਿਲਿਆ ਇਸ ਇਸ ਖੇਤਰ ਦੇ ਮੈਂ ਜਿਹੜੀ ਮੇਰਾ ਮਨ ਸਰਵਨ ਕਰਦੇ ਨੇ ਸਭ ਤੋਂ ਮਾਫੀ ਮੰਗਦਾ ਕਿਰਪਾ ਕਰੇ ਕਿ ਮੈਨੂੰ ਮਾਫ ਕਰ ਦੋ ਕਿ ਮੈਂ ਕੋਸ਼ਿਸ਼ ਕਰੂੰਗਾ ਹੈਗੇ ਭੋਗ ਵਾਲੇ ਦਿਨ ਭਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਉਹਨਾਂ ਦੇ ਕਰਦੇ ਮੈਂ ਬਰ ਅਨੁਸਾਰੇ ਉਹਨਾਂ ਤੋਂ ਮਾਫੀ ਮੰਗਾਂਗਾ ਉਹਨਾਂ ਦਾ ਧੋਖਾ ਨਹੀਂ ਕਰੂੰਗਾ ਪਰ ਮੈਂ ਬੈਂਜਾ ਕਰਕੇ ਵਸੀ ਦੀ ਨਾ ਮਾਫੀ ਮਗਰ ਸਾਰੇ ਪੱਤਰਕਾਰ ਭਾਈ ਸਾਰੇ ਤੋਂ ਵੀ ਕਿਸੇ ਨੇ ਖੈਰ ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚ ਆ ਜੇ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਗਾਲਾਂ ਕੱਢਣ ਲੱਗ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਐਸਬਿਲੀ ਐਤ ਇਮੇਲ ਤੁਹ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤਾ ਮੈਂ ਬਚਿਆ ਹੋਇਆ ਮੈਨੂੰ ਕਿਸੇ ਨੇ ਕਿਉਂ ਕੋਈ ਮੜਾ ਚੰਗਾ ਨਹੀਂ ਬੋਲਿਆ ਕਿਰਪਾ ਕਰਕੇ ਰੱਬ ਮੈਨੂੰ ਮਾਫ ਕਰ